ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਪ੍ਰਸਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਟੂਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਪ੍ਰਸਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਟੂਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਪ੍ਰਸਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ।
ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ, ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ, ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਭ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ, ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ, ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਭ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ।
ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਜੀ ਜੰਤ ਸਭ ਪ੍ਰਸੰਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਤੋਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਜੀ ਜੰਤ ਸਭ ਪ੍ਰਸੰਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਤੋਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਜੀ ਜੰਤ ਸਭ ਪ੍ਰਸੰਨ ਪਏ ਦੇਖ ਪ੍ਰਭ ਪ੍ਰਤਾਪਾ।
ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ, ਗੋਬਿੰਦ ਗੋਪਾਲਾ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਭ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ, ਗੋਬਿੰਦ ਗੋਪਾਲਾ। RAM ਨਾਮ ਧਨ ਸੰਚਿਆ, ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ, ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਜੀ ਜੰਤ ਸਭ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਬਥ ਰਹੈ, ਗੁਰ ਸ਼ਬਦ ਅਖੂਟ। ਪੂਰਨ ਭਏ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ।
ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਜੀ ਜੰਤ ਸਭ ਪ੍ਰਸੰਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਤੋਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾ। ਜੀ ਜੰਤ ਸਭ ਪ੍ਰਸੰਨ ਪਏ ਦੇਖ ਪ੍ਰਭ ਪ੍ਰਤਾਪਾ। ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਤ ਰਹੈ ਗੁਰ ਸ਼ਬਦ ਅਖੂਟ। ਪੂਰਨ ਪਏ ਸਮਗਰੀ ਕਬਹੂ ਨਹੀਂ ਤੋਟ। ਰਹਾ। ਸਾਧ ਸੰਗ ਆਰਾਧਨਾ ਹਰ ਨਿਧ ਅਪਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਅਰਾਧੇ ਏਕ ਰੰਗ ਗੋਬਿੰਦ ਗੋਪਾਲਾ। RAM ਨਾਮ ਤਨ ਸੰਚਿਆ ਜਾ ਕਾ ਨਹੀਂ ਸਮਾਰ। ਸ਼ਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।